ਇਹਦਾ ਮਤਲਬ ਸ਼ੁਰੂ ਤੋਂ ਹੀ ਅਗਰ ਆਪਣੀ ਗਲਤੀ ਨੂੰ ਸਮਝ ਕੇ ਉਹਦਾ ਸੁਧਾਰ ਕਰ ਲਿਆ ਜਾਵੇ ਤਾਂ ਅਸੀਂ ਆਉਣ ਵਾਲੀਆਂ ਤਕਲੀਫਾਂ ਤੋਂ, ਆਉਣ ਵਾਲੇ ਦੁੱਖਾਂ ਤੋਂ ਬਚ ਸਕਦੇ ਹਾਂ। ਤਾਂ ਜੇ ਬੰਦਾ ਕਹੇ ਮਾੜਾ ਹੀ ਹੈ, ਅੱਜ ਇੱਕੋ ਹੀ ਪੈਗ ਲਾਇਆ, ਕੋਈ ਗੱਲ ਨਹੀਂ, ਕੱਲ੍ਹ ਨੂੰ ਫਿਰ, ਯਾਨੀ ਉਦਾਹਰਨ ਦੇ ਰਹੇ ਹਾਂ। ਉਹ ਕਈ ਵਾਰ ਛੋਟੀ ਛੋਟੀਆਂ ਗਲਤੀਆਂ ਬੰਦੇ ਨੂੰ ਅੱਗੇ ਜਾ ਕੇ ਬਹੁਤ ਬੜਾ ਹਰਜਾਨਾ ਭੁਗਤਣਾ ਪੈਂਦਾ ਹੈ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸੇ ਲਈ ਸਵਾਮੀ ਵਿਵੇਕਾਨੰਦ ਜੀ ਕੀ ਕਹਿ ਰਹੇ ਹੈ? ਉਹਨਾਂ ਨੇ ਕਿਹਾ ਕਿ अगर बच्चों को उपहार ना दिया जाए तो वो थोड़ी देर के लिए रोएगा। ਜਰਾ ਹੁਣ ਗੌਰ ਕਰਨਾ, ਇਹ ਸਾਰਿਆਂ ਨੇ ਲਾਗੂ ਕਰਨੀ ਆਪਣੇ ਆਪ ਤੇ ਵੀ, ਆਪਣੇ ਬੱਚਿਆਂ ਤੇ ਵੀ, ਕਿਉਂਕਿ ਕਈ ਵਾਰ ਮਾਂ-ਬਾਪ ਕਹਿੰਦੇ ਬੱਚਿਆਂ ਨੂੰ ਰੋਂਦਿਆਂ ਨਹੀਂ ਅਸੀਂ ਦੇਖ ਸਕਦੇ। ਤਾਂ ਜੇ ਤੁਸੀਂ ਚਾਹੁੰਦੇ ਹੋ ਬੱਚਿਆਂ ਨੂੰ ਰੋਂਦਿਆਂ ਨਹੀਂ ਦੇਖ ਸਕਦੇ, ਸਿਰਫ ਉਪਹਾਰ ਨਾ ਦਿਓ, ਉਹਦੇ ਨਾਲ ਨਾਲ ਹੋਰ ਕੀ ਦੇਣਾ ਹੈ? ਜਾਂ ਆਪਣੀ ਜ਼ਿੰਦਗੀ ਨੂੰ ਉੱਥੇ ਵੀ, ਕਿਉਂਕਿ ਇਹ ਗੱਲ ਸਿਰਫ ਬੱਚਿਆਂ ਤੇ ਲਾਗੂ ਨਹੀਂ ਹੁੰਦੀ, ਇਹ ਸਾਰੀ ਹਰ ਉਮਰ ਦੇ ਇਨਸਾਨ ਤੇ ਲਾਗੂ ਹੁੰਦੀ ਹੈ, ਔਰਤ ਮਰਦ ਤੇ ਲਾਗੂ ਹੁੰਦੀ ਹੈ। ਕਿਹੜੀ ਗੱਲ? ਜਰਾ ਹੁਣ ਗੌਰ ਕਰਨਾ ਕਿ अगर बच्चों को उपहार ना दिया जाए तो वो थोड़ी देर के लिए रोएगा, लेकिन अगर बच्चों को अच्छे संस्कार ना दिए जाएं तो वो सारी जिंदगी रोएगा। इसलिए हर इंसान के लिए उपहार से ज्यादा अच्छे संस्कार जरूरी हैं। क्यों? क्योंकि जिसके संस्कार अच्छे होते हैं फिर उपहार उसके पीछे पीछे आते हैं। ਇਹ ਵੀ ਗੱਲ ਬੜੀ ਪਿਆਰੀ ਹੈ। ਤੁਸੀਂ ਕਿਸੇ ਨਾਲ ਚੰਗਾ ਕਰਕੇ ਦੇਖੋ, ਲੋਕ ਤੁਹਾਡੇ ਮਗਰ ਮਗਰ ਆਣਗੇ, ਭਾਈ ਤੂੰ ਮੇਰਾ ਚੰਗਾ ਕੀਤਾ ਸੀ, ਆ ਮੈਂ ਤੈਨੂੰ ਕੁਛ ਗਿਫਟ ਦਿੰਦਾ ਕਿ ਨਹੀਂ ਬੰਦਾ? ਕਿਸੇ ਦਾ ਭਲਾ ਕਰਕੇ ਦੇਖੋ, ਲੋਕ ਤੁਹਾਡੇ ਪਿੱਛੇ ਪਿੱਛੇ ਆਣਗੇ। ਸੋ ਦੱਸਿਆ ਕੀ ਜਾਂਦਾ ਹੈ? ਹੁਣ ਇਹ ਕਹਿਣ ਨੂੰ ਤਾਂ ਛੋਟੀ ਜਿਹੀ ਲਾਈਨ ਹੈ, ਪਰ ਇਹਨੂੰ ਅਸੀਂ ਸਮਝਣਾ ਹੈ, ਕਿਉਂਕਿ ਫਿਰ ਕਹਾਂਗੇ ਕਈ ਵਾਰ ਛੋਟੇ ਛੋਟੇ ਨੁਕਤੇ ਹੀ ਸਾਡੀ ਜ਼ਿੰਦਗੀ ਨੂੰ ਬਦਲਦੇ ਆ। ਇਸ ਲਈ ਅੱਜ ਚੈੱਕ ਕਰਨਾ ਕਿ ਅਸੀਂ ਬੱਚਿਆਂ ਨੂੰ, ਇਹ ਤਾਂ ਕਹਿੰਦੇ ਮੇਰੇ ਬੱਚੇ ਨੂੰ ਮੈਂ ਰੋਂਦਾ ਨਹੀਂ ਦੇਖ ਸਕਦਾ, ਦੁਖੀ ਨਹੀਂ ਦੇਖ ਸਕਦਾ, ਇਸ ਲਈ ਜੋ ਮੰਗਦਾ ਦੇਈ ਦੇ, ਇਹਨੂੰ ਦੇ ਦਈਏ ਤਾਂ ਕਿ ਖੁਸ਼ ਹੋਵੇ। ਤਾਂ ਉਹਦੇ ਨਾਲ ਨਾਲ ਇਹ ਵੀ ਚੈੱਕ ਕਰੋ ਕਿ ਇਹਨੂੰ ਅੱਛੇ ਸੰਸਕਾਰ ਵੀ ਮਿਲ ਰਹੇ ਆ, ਕਿਉਂਕਿ ਅੱਜ ਤੁਸੀਂ ਇੱਕ ਗਿਫਟ ਦਿੰਦੇ ਹੋ ਬੱਚੇ ਨੂੰ, ਕਹਿੰਦੇ ਹੋ ਬੱਚਾ ਖੁਸ਼ ਰਵੇ, ਤਾਂ ਫਿਰ ਕਵਾਂਗੇ ਜਿਹੜੇ ਮਾਤਾ ਪਿਤਾ ਨੂੰ ਵਾਕਈ ਬੱਚਿਆਂ ਨਾਲ ਸੱਚਾ ਪਿਆਰ ਹੁੰਦਾ, ਉਹ ਕਹਿੰਦੇ ਬੱਚਿਆਂ ਨੂੰ ਗੁਣ ਵੀ ਦੇਣੇ ਆ ਤਾਂ ਕਿ ਅੱਗੇ ਜਾ ਕੇ ਵੀ ਮੇਰਾ ਬੱਚਾ ਸਦਾ ਖੁਸ਼ ਰਵੇ। ਔਰ ਇਹ ਸੰਸਕਾਰ ਕਿੱਥੋਂ ਮਿਲਦੇ ਆ? ਇਹ ਸੰਸਕਾਰ ਮਿਲਦੇ ਆ ਸੰਤਾਂ ਮਹਾਪੁਰਸ਼ਾਂ ਦੀ ਸੰਗਤ ਵਿੱਚੋਂ। ਇਸ ਲਈ ਆਪ ਵੀ ਬੰਦਾ ਸਤਸੰਗ ਵਿੱਚ ਜਾਵੇ ਤਾਂ ਕਿ ਮੈਨੂੰ ਵੀ ਅੱਛੇ ਸੰਸਕਾਰ ਮਿਲਣ ਔਰ ਆਪਣੇ ਬੱਚਿਆਂ ਨੂੰ ਵੀ ਸਤਸੰਗ ਨਾਲ ਜੋੜਾਂ ਤਾਂ ਕਿ ਉਹਨਾਂ ਨੂੰ ਵੀ ਅੱਛੇ ਸੰਸਕਾਰ ਮਿਲਣ। ਕਿਉਂਕਿ ਜਿਨ੍ਹਾਂ ਦੇ ਸੰਸਕਾਰ ਅੱਛੇ ਹੁੰਦੇ ਐ, ਉਹਨਾਂ ਦੀ ਜ਼ੁਬਾਨ ਤੇ ਰੱਬ ਦਾ ਨਾਮ ਹੁੰਦਾ ਹੈ, ਫਿਰ ਉਹ ਹਰ ਬੁਰਾਈ ਤੋਂ, ਹਰ ਨਸ਼ੇ ਤੋਂ ਬਚਿਆ ਰਹਿੰਦਾ ਹੈ।
ਪਰ ਜਦੋਂ ਸੰਸਕਾਰ ਮਾੜੇ ਹੈ, ਸੰਗਤ ਮਾੜੀ ਹੈ, ਤਾਂ ਬਹੁਤ ਵਾਰ ਅਸੀਂ ਦੇਖਿਆ ਹੈ, ਕਿਉਂਕਿ ਸਾਡੇ ਕੋਲ ਬਹੁਤ ਬੇਨਤੀਆਂ ਆਉਂਦੀਆਂ ਹੈ ਕਿ ਉਹ ਚ ਕੀ ਹੁੰਦਾ ਹੈ ਕਿ ਜਦੋਂ ਇਨਸਾਨ ਬੁਰੀ ਸੰਗਤ ਕਰਦਾ ਹੈ, ਬੁਰਿਆਂ ਦਾ ਸੰਗ ਕਰਦਾ ਹੈ, ਤਾਂ ਬੁਰਿਆਂ ਦੀ ਸੰਗਤ ਵਿੱਚ ਉੱਠਣ ਬੈਠਣ ਵਾਲਾ, ਹੁਣ ਜ਼ਰਾ ਗੌਰ ਕਰਨਾ, ਹੁੰਦਾ ਕੀ ਹੈ ਫਿਰ ਕਿ ਜੇ ਬੁਰੀ ਸੰਗਤ ਹੈ ਨਾ, ਉਹ ਸੰਗਤ ਵਿੱਚੋਂ ਕੋਈ ਵੀ ਬੰਦਾ ਬੁਰਾ ਕਰਦਾ ਹੈ, ਬੱਚਾ ਚਾਹੇ ਘਰ ਵੀ ਬੈਠਾ ਹੋਵੇ ਨਾ, ਜੇ ਕਿਸੇ ਨੇ ਕਤਲ ਕਰ ਦਿੱਤਾ, ਕਿਸੇ ਨੇ ਚੋਰੀ ਕਰ ਦਿੱਤੀ, ਤਾਂ ਨਾਮ ਇਹਦਾ ਵੀ, ਭਾਈ ਇਹ ਗਰੁੱਪ ਹੈ, ਇਹ ਵੀ ਬੰਦਾ ਨਾਲ ਉੱਠਦਾ ਬੈਠਦਾ ਸੀ ਇਹਨਾਂ ਦੇ, ਉਹ ਵੀ ਕੀ ਹੁੰਦਾ ਫਿਰ, ਉਹ ਉਹਦੀ ਜ਼ਿੰਦਗੀ 'ਚ ਵੀ ਸਮੱਸਿਆ ਆ ਜਾਂਦੀ, ਉਹ ਵੀ ਪਕੜਿਆ ਜਾਂਦਾ। ਹੁਣ ਬੰਦਾ ਕਹੇ ਮੈਂ ਤਾਂ ਬੇਕਸੂਰ ਹਾਂ, ਮੈਂ ਤਾਂ ਘਰ ਸੀ। ਬੇਸ਼ੱਕ ਤੂੰ ਘਰ ਸੀ, ਪਰ ਉੱਠਣ ਬੈਠਣ ਦੇ ਨਾਲ ਸਭ ਦੀਆਂ ਨਜ਼ਰਾਂ 'ਚ ਆ ਜਾਂਦਾ ਹੈ ਕਿ ਬੰਦਾ ਭਾਈ ਇਹਨਾਂ ਦਾ ਯਾਰ ਦੋਸਤ ਹੈ, ਇਸ ਲਈ ਇਹਨੂੰ ਵੀ ਪਕੜੋ ਤਾਂ ਕਿ ਇਹ ਤੋਂ ਵੀ ਕੋਈ ਸੁਰਾਗ ਮਿਲ ਜਾਵੇ। ਸੋ ਅੱਛੇ ਸੰਸਕਾਰ ਅੱਛੀ ਸੰਗਤ ਤੋਂ ਆਉਂਦੇ ਹੈ, ਔਰ ਅੱਛੀ ਸੰਗਤ ਵਿੱਚ ਬੈਠਾਂਗੇ ਤਾਂ ਸਾਡਾ ਆਪਣਾ ਜੀਵਨ ਵੀ ਬਿਹਤਰ ਹੋਏਗਾ ਔਰ ਸਾਡੇ ਬੱਚਿਆਂ ਦਾ ਜੀਵਨ ਵੀ ਬਿਹਤਰ ਹੋਏਗਾ। ਕਿਉਂਕਿ ਜਿੱਦਾਂ ਦੱਸਿਆ, ਜੇ ਬੱਚਾ jaimalkadi ਕਹਿ ਰਿਹਾ ਤਾਂ ਇਹਦਾ ਮਤਲਬ ਇਹਦੇ ਘਰ ਦੇ ਵਿੱਚ ਮਾਤਾ ਪਿਤਾ ਵੀ jaimalkadi ਕਹਿੰਦੇ ਹੋਣਗੇ, ਰੱਬ ਦਾ ਨਾਮ ਲੈਂਦੇ ਹੋਣਗੇ, ਤਾਂ ਹੀ ਬੱਚਾ ਸਿੱਖ ਰਿਹਾ ਹੈ। ਤਾਂ ਜੇ ਇੱਕ ਬੱਚਾ ਗਾਲੀ ਦੇ ਰਿਹਾ ਤਾਂ ਇਹਦਾ ਮਤਲਬ ਇਹਦੇ ਘਰ ਦੇ ਵਿੱਚ ਵੀ ਮਾਂ-ਬਾਪ ਕੀ ਕਰਦੇ ਹੋਣਗੇ? ਕਿਉਂਕਿ ਬੱਚਾ ਸਕੂਲਾਂ ਚੋਂ ਨਹੀਂ ਸਿੱਖਦਾ ਗਾਲੀ ਕੱਢਣੀ, ਜਦ ਵੀ ਸਿੱਖਦਾ ਹੈ ਤਾਂ ਘਰ ਚੋਂ ਸਿੱਖਦਾ ਕਿ ਡੈਡੀ ਕੀ ਮੰਮੀ ਨੂੰ ਕਹਿ ਰਿਹਾ ਤਾਂ ਮੰਮੀ ਡੈਡੀ ਨੂੰ ਕੀ ਕਹਿ ਰਹੀ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਇੱਕ ਨੱਥੂ ਲਾਲ ਦੀ ਗੱਲ ਯਾਦ ਆ ਗਈ, ਇਹ ਸਿਰਫ ਨਾ ਇੱਕ ਚੁਟਕਲਾ ਹੈ, ਇਸ ਲਈ ਕੁਝ ਚੁਟਕਲੇ ਹੁੰਦੇ ਆ ਜਿਹੜੇ ਸਾਨੂੰ ਗਿਆਨ ਦੇਣ ਵਾਸਤੇ ਹੁੰਦੇ ਆ, ਸਮਝਣਾ ਜ਼ਰਾ। ਕਹਿੰਦੇ ਨੱਥੂ ਲਾਲ ਇੱਕ ਦਿਨ ਆਪਣੇ ਦੋਸਤ ਨੂੰ ਮਿਲਣ ਗਿਆ। ਜਦੋਂ ਦੋਸਤ ਨੂੰ ਮਿਲਣ ਗਿਆ, ਦਰਵਾਜ਼ਾ ਖੜਕਾਇਆ, ਦੋਸਤ ਕਿਤੇ ਬਾਹਰ ਸੀ, ਤਾਂ ਉਹਦੇ ਦਸ ਬਾਰਾਂ ਸਾਲ ਦੇ ਬੱਚੇ ਨੇ ਦਰਵਾਜ਼ਾ ਖੋਲ੍ਹਿਆ। ਤਾਂ ਨੱਥੂ ਲਾਲ ਨੇ ਪੁੱਛਿਆ, ਬੇਟਾ ਤੇਰਾ ਡੈਡੀ ਕਿੱਥੇ ਹੈ? ਤਾਂ ਬੱਚਾ ਪਤਾ ਕੀ ਕਹਿੰਦਾ? ਕਹਿੰਦਾ ਉਹ ਕੰਜਰ ਤਾਂ ਬਾਜ਼ਾਰ ਗਿਆ ਹੈ। ਉਹ ਕਹਿੰਦਾ ਕੰਜਰ ਕਾਹਨੂੰ ਕਹਿੰਦਾ ਹੈ? ਕਹਿੰਦਾ ਮੰਮੀ ਇਹੀ ਕਹਿੰਦੀ ਡੈਡੀ ਨੂੰ। ਇਸ ਹੁਣ ਦੱਸਣਾ ਕੀ ਚਾਹੁੰਦੇ ਆ? ਹੁਣ ਇਹ ਵਰਡ ਕਿੱਥੋਂ ਬੱਚੇ ਨੂੰ ਪਤਾ ਲੱਗ ਰਹੇ ਹੈ? ਸਮਝਦੇ ਹੋ ਕਿ ਨਹੀਂ? ਅੱਜ ਕਈ ਵਾਰ ਹੁੰਦਾ ਹੈ ਕਿ ਮਾਤਾ ਪਿਤਾ ਇੱਕ ਦੂਜੇ ਨੂੰ ਇਦਾਂ ਲੂਜ਼ ਟਾਕ ਕਰਦੇ ਹੈ, ਗਲਤ ਬੋਲਦੇ ਹੈ, ਤਾਂ ਬੱਚੇ ਸੋਚਦੇ ਸ਼ਾਇਦ ਬੁਲਾਉਣ ਦਾ ਢੰਗ ਹੀ ਇਹ, ਸ਼ਾਇਦ ਦੱਸਣ ਦਾ ਢੰਗ ਹੀ ਇਹ। ਇਸ ਕਰਕੇ ਇਹ ਵੀ ਚੈੱਕ ਕਰਨਾ ਹੈ ਅਸੀਂ ਕਿ ਅਗਰ ਅਸੀਂ ਆਪਣੀ ਜ਼ੁਬਾਨ ਨੂੰ ਸਾਫ਼ ਰੱਖਾਂਗੇ, ਕਿਉਂਕਿ ਫਿਰ ਕਵਾਂਗੇ ਕਿ ਬੀਰਬਲ ਨੂੰ ਇੱਕ ਦਿਨ ਅਕਬਰ ਬਾਦਸ਼ਾਹ ਨੇ ਪੁੱਛਿਆ ਸੀ ਕਿ ਬੀਰਬਲ, ਇਨਸਾਨ ਨੂੰ ਮਹਾਨ ਕਿਹੜੀ ਚੀਜ਼ ਬਣਾਉਂਦੀ ਹੈ ਔਰ ਇਨਸਾਨ ਨੂੰ ਬਦਨਾਮ ਕਿਹੜੀ ਚੀਜ਼ ਕਰਦੀ ਹੈ? ਤਾਂ ਬੀਰਬਲ ਨੇ ਆਪਣੀ ਜੀਭ ਕੱਢ ਕੇ ਫੜ ਲਈ, ਕਹਿੰਦਾ ਮਹਾਰਾਜ ਆ ਮਹਾਨ ਵੀ ਇਨਸਾਨ ਆਪਣੀ ਬੋਲ ਬਾਣੀ ਨਾਲ ਬਣਦਾ ਹੈ, ਤਾਂ ਬਦਨਾਮ ਵੀ ਗਿਰਦਾ ਵੀ ਇਨਸਾਨ ਆਪਣੀ ਬੋਲ ਬਾਣੀ ਨਾਲ ਹੀ ਹੈ। ਹੁਣ ਤੁਸੀਂ ਮਹਾਨ ਬਣਨਾ ਜਾਂ ਗਿਰਨਾ, ਇਹ ਤੁਹਾਡੇ ਤੇ ਹੈ। ਹੁਣ ਮਹਾਨ ਬਣਨਾ ਹੈ ਨਾ, ਫਿਰ ਅੱਜ ਤੋਂ ਆਪਣੇ ਆਪ ਨਾਲ ਇੱਕ ਵਾਅਦਾ ਕਰੋ ਕਿ ਅੱਜ ਤੋਂ ਮੈਂ ਕਿਸੇ ਨੂੰ ਬੁਰਾ ਵਚਨ, ਕੋਈ ਗਾਲੀ, ਕਿਸੇ ਦੀ ਨਿੰਦਿਆ, ਕਿਸੇ ਨੂੰ ਮਾੜਾ ਨਹੀਂ ਬੋਲਾਂਗਾ।
ਕਰ ਲਿਆ ਵਚਨ? ਕਿਉਂਕਿ ਜੀਵਨ ਨੂੰ ਉਚਾਈਆਂ ਤੇ ਲੈ ਕੇ ਜਾਣਾ ਹੈ, ਤਾਂ ਯਾਦ ਰੱਖੋ, ਉਚਾਈਆਂ ਤੇ ਉਹੀ ਜਾਏਗਾ ਜਿਹੜੀਆਂ ਜਿਹੜਾ ਅੱਛੀਆਂ ਆਦਤਾਂ ਨੂੰ ਅਪਣਾਏਗਾ, ਜਿਹੜਾ ਆਪਣੇ ਜੀਵਨ 'ਚ ਅੱਛੀ ਕਰਨੀ ਨੂੰ ਅਪਣਾਏਗਾ, ਉਹੀ ਇਨਸਾਨ ਉਚਾਈਆਂ ਤੱਕ ਜਾਏਗਾ। ਕਈ ਵਾਰ ਦੇਖਿਆ ਹੈ ਕਿ ਆਪਣੇ ਸਵਾਦ ਵਾਸਤੇ, ਆਪਣੇ ਮਜ਼ੇ ਵਾਸਤੇ, ਕਿਉਂਕਿ ਇਨਸਾਨ ਇੱਕ ਦੂਜੇ ਦੀ ਨਿੰਦਿਆ ਕਰਦਾ ਹੈ ਜਾਂ ਇੱਕ ਦੂਜੇ ਨੂੰ ਮਜ਼ਾਕ ਦੇ ਵਿੱਚ ਬੁਰਾ ਬੋਲਦਾ ਹੈ, ਉਹ ਭਾਈ ਆ ਜਾ, ਉਹਦਾ ਮਜ਼ਾਕ ਉਡਾਈਏ। ਹੁਣ ਯਾਦ ਰੱਖਣਾ, ਇਹ ਛੋਟੀ ਛੋਟੀਆਂ ਚੀਜ਼ਾਂ ਥੋੜੀ ਦੇਰ ਦਾ ਸਵਾਦ ਦਿੰਦੀਆਂ ਹੈ, ਪਰ ਸਾਡੀ ਜ਼ਿੰਦਗੀ ਨੂੰ ਤਬਾਹ ਵੀ ਇਹੀ ਕਰਦੀਆਂ ਹੈ, ਸਾਨੂੰ ਬਰਬਾਦ ਵੀ ਇਹੀ ਕਰਦੀਆਂ। ਇਸ ਲਈ ਉਹ ਹਰ ਬੁਰੀ ਆਦਤ ਜੋ ਸਾਨੂੰ ਬਰਬਾਦੀ ਤਰਫ ਲੈ ਜਾਵੇ, ਸੋ ਸਾਨੂੰ ਗਿਰਾਨ ਦੀ ਤਰਫ ਲੈ ਜਾਵੇ, ਉਹਦਾ ਅੱਜ ਹੀ ਤਿਆਗ ਕਰ ਦੋ, ਫੇਰ ਹੀ ਤੁਹਾਨੂੰ ਜੀਵਨ ਦੇ ਵਿੱਚ ਕਾਮਯਾਬੀ ਦੀਆਂ ਜਾਂ ਖੁਸ਼ੀਆਂ ਦੀਆਂ ਉਚਾਈਆਂ ਨਸੀਬ ਹੋਣਗੀਆਂ। ਇਸ ਲਈ ਸਵਾਮੀ ਵਿਵੇਕਾਨੰਦ ਦੀ ਗੱਲ ਦੁਬਾਰਾ ਦੁਹਰਾਵਾਂਗੇ। ਉਹ ਕਹਿੰਦੇ, बच्चों को अगर उपहार ना दिया जाए तो वो थोड़ी देर के लिए रोएंगे, लेकिन अगर अच्छे संस्कार ना दिए जाएं तो वो सारी जिंदगी रोएंगे। इसलिए हर इंसान के लिए, ਹੁਣ ਇੱਥੇ ਨਾਲ ਇਹ ਵੀ ਕਿਹਾ, हर इंसान के लिए उपहार से ज्यादा संस्कार जरूरी है, क्योंकि जिसके पास अच्छे संस्कार होते हैं, फिर उपहार तो उसके पीछे पीछे आते हैं। ਤੁਸੀਂ ਅੱਛਾ ਕਰਕੇ ਦੇਖੋ, ਫਿਰ ਕਵਾਂਗੇ ਭਲਾਈ ਕਰਕੇ ਦੇਖੋ, ਅੱਛੇ ਬਣ ਕੇ ਦੇਖੋ, ਅੱਛਾ ਬੋਲ ਕੇ ਦੇਖੋ, ਉਪਹਾਰ ਵੀ ਆਣਗੇ ਤਾਂ ਰੱਬ ਦੀਆਂ ਰਹਿਮਤਾਂ ਵੀ ਤੁਹਾਡੇ ਪਿੱਛੇ ਪਿੱਛੇ ਆਣਗੀਆਂ ਔਰ ਰੱਬ ਵੀ ਤੁਹਾਡੇ ਪਿੱਛੇ ਆਏਗਾ। ਹੁਣ ਤੁਸੀਂ ਕਹਿਣਾ ਜੀ, ਅੱਛੇ ਬਣਨ ਨਾਲ ਕਿੱਦਾਂ ਆਏਗਾ? ਕਿਉਂਕਿ ਇਹ ਦੁਨੀਆ ਅੱਛੇ ਦੀ ਤਾਂ ਤਲਾਸ਼ ਕਰ ਰਹੀ ਹੈ, ਕਰ ਰਹੀ ਹੈ ਕਿ ਨਹੀਂ? ਅਸੀਂ ਕਈ ਵਾਰ ਦੱਸੀ ਨਾ, ਤੁਸੀਂ ਹਮੇਸ਼ਾ ਤਲਾਸ਼ ਕਰਦੇ ਹੋ ਕਿ ਦੁਕਾਨ ਤੋਂ ਸਮਾਨ ਲੈਣਾ, ਕੋਈ ਦੁਕਾਨਦਾਰ ਅੱਛਾ ਮਿਲੇ, ਬੇਟੀ ਦਾ ਰਿਸ਼ਤਾ ਕਰਨਾ, ਲੜਕਾ ਅੱਛਾ ਹੋਵੇ, ਲੜਕੀ ਦਾ ਰਿਸ਼ਤਾ ਕਰਨਾ, ਲੜਕਾ ਅੱਛਾ ਹੋਵੇ, ਤਾਂ ਲੜਕੀ ਲੜਕੇ ਦਾ ਰਿਸ਼ਤਾ ਕਰਨਾ, ਲੜਕੀ ਅੱਛੀ ਹੋਵੇ, ਪਰਿਵਾਰ ਅੱਛਾ ਹੋਵੇ, ਖਾਨਦਾਨ ਅੱਛਾ ਹੋਵੇ, ਕੱਪੜਾ ਖਰੀਦਣਾ ਤਾਂ ਕੱਪੜਾ, ਕਿਸੇ ਰੈਸਟੋਰੈਂਟ ਤੇ ਖਾਣਾ ਖਾਣਾ ਤਾਂ ਖਾਣਾ, ਹਰ ਚੀਜ਼ ਅੱਛੀ ਲੱਭਦੇ ਆ ਕਿ ਨਹੀਂ? ਇਸ ਲਈ ਸਾਰੀ ਦੁਨੀਆ ਅੱਛਾਈ ਨੂੰ ਲੱਭ ਰਹੀ ਹੈ। ਹੁਣ ਫਿਰ ਕਵਾਂਗੇ, ਸਾਰੀ ਦੁਨੀਆ ਅੱਛਾਈ ਨੂੰ ਲੱਭ ਰਹੀ ਹੈ। ਤਾਂ ਹੀ ਤਾਂ ਜੇ ਬੰਦੇ ਕੋਲ ਆਪਸ਼ਨਾਂ ਹੋਣ ਨਾ, ਕੋਈ ਚੀਜ਼ ਖਰੀਦਣੀ ਹੈ, ਬੰਦਾ ਕਹਿੰਦਾ, ਅੱਛਾ, ਇਹਨਾਂ ਚੋਂ ਅੱਛੀ ਕਿਹੜੀ, ਉਹ ਖਰੀਦਾਂ। ਗੱਡੀ ਵੀ ਲੈਣੀ ਹੋਵੇ, ਭਾਈ ਅੱਛੀ ਕਿਹੜੀ ਹੈ, ਕੰਪਨੀ ਕਿਹੜੀ ਅੱਛੀ ਹੈ, ਜਿਹੜੀ ਜਲਦੀ ਖਰਾਬ ਨਾ ਹੋਵੇ, ਜਿਹਨੂੰ ਕੋਈ ਪ੍ਰੋਬਲਮ ਨਾ ਹੋਵੇ। ਹਰ ਜਗ੍ਹਾ ਅਸੀਂ, ਚਾਹੇ ਘਰ ਹੋਵੇ, ਘਰ ਵੀ ਅਸੀਂ ਖਰੀਦਣਾ ਹੋਵੇ ਤਾਂ ਅੱਛਾ ਲੱਭਦੇ ਕਿ ਨਹੀਂ, ਜਾਂ ਆਣ ਦਿਓ ਟੁੱਟਿਆ ਫੁੱਟਿਆ ਜਿਹੜਾ ਮਰਜ਼ੀ। ਸੋ ਦੱਸਣਾ ਕੀ ਚਾਹੁੰਦੇ ਆ ਕਿ ਇਸ ਪੂਰਾ ਸੰਸਾਰ, ਇਹ ਜ਼ਰੂਰੀ ਨਹੀਂ ਕਿ ਆਪਣਾ ਇੰਡੀਆ, ਇਹ ਪੂਰੇ ਵਰਲਡ ਵਿੱਚ ਹੀ ਹਰ ਜਗ੍ਹਾ ਅੱਛਾਈ ਦੀ ਤਲਾਸ਼ ਹੋ ਰਹੀ ਹੈ। ਹਰ ਕੋਈ ਅੱਛੇ ਨੂੰ ਤਲਾਸ਼ ਕਰ ਰਿਹਾ ਹੈ, ਹਰ ਕੋਈ ਅੱਛਾ ਪਾਣਾ ਚਾਹੁੰਦਾ ਹੈ। ਤਾਂ ਯਾਦ ਰੱਖੋ, ਜੇ ਹਰ ਕੋਈ ਅੱਛੇ ਨੂੰ ਤਲਾਸ਼ ਕਰ ਰਿਹਾ ਹੈ, ਹਰ ਕੋਈ ਅੱਛਾ ਪਾਣਾ ਚਾਹੁੰਦਾ ਹੈ, ਤਾਂ ਜੇ ਤੁਸੀਂ ਅੱਛੇ ਬਣ ਗਏ, ਤੁਹਾਡੀ ਵੈਲਿਊ ਆਪਣੇ ਆਪ ਹੀ ਵੱਧ ਜਾਏਗੀ।
ਕਿਉਂਕਿ ਅੱਛੇ ਨੂੰ ਹਰ ਕੋਈ ਤਲਾਸ਼ ਕਰ ਰਿਹਾ। ਤੁਸੀਂ ਅੱਛੇ ਹੋ ਗਏ ਤਾਂ ਲੋਕੀ ਤੁਹਾਡੀ ਤਲਾਸ਼ ਕਰਨਗੇ। ਇਸ ਲਈ ਤਾਂ ਅਸੀਂ ਹਮੇਸ਼ਾ ਕਹੀਦਾ ਹੈ ਕਿ खुद को बेहतर बनाने में इतना टाइम खर्च करो। ਬੋਲੋ, ਸਮਝਦੇ ਹੋ ਕਿ ਨਹੀਂ? जो खुद को बेहतर बनाने में अपना टाइम खर्च करता है, फिर ये जमाना उसको ही गूगल पर सर्च करता है। ਡਾਕਟਰ ਅੱਛਾ ਹੋਵੇ ਤਾਂ ਦੁਨੀਆ ਸਰਚ ਕਰੇਗੀ ਅੱਛਾ ਡਾਕਟਰ ਕਿਹੜਾ ਹੈ। ਇੱਥੇ ਤੱਕ ਕਿ ਬੰਦੇ ਨੇ ਕਿਤੇ ਜਾਣਾ ਹੋਵੇ ਨਾ, ਸਮਝਣਾ ਜ਼ਰਾ, ਹੁਣ ਬੱਚਾ ਕਹਿੰਦੇ ਬੱਚੇ ਨੂੰ ਬਾਹਰ ਭੇਜਣਾ, ਭਾਈ ਦੇਖੋ ਏਜੰਟ ਕਿਹੜਾ ਅੱਛਾ ਹੈ, ਕਿਹੜਾ ਆਫਿਸ ਅੱਛਾ ਹੈ, ਸਰਚ ਕਰਦੇ ਆ ਕਿ ਨਹੀਂ ਅਸੀਂ? ਹੁਣ ਜੇ ਆਪਾਂ ਅੱਛਾ ਕਰਾਂਗੇ, ਕੁਝ ਰਿਜ਼ਲਟ ਅੱਛੇ ਦੇਵਾਂਗੇ, ਸਾਡੀ ਬੋਲਬਾਣੀ ਅੱਛੀ ਹੋਏਗੀ, ਸਾਡਾ ਕਰਮ ਅੱਛਾ ਹੋਏਗਾ, ਤਾਂ ਫੇਰ ਹੀ ਸਾਡੀ ਚਰਚਾ ਵੀ। ਤਾਂ ਜੇ ਮਨ ਦੀ ਖੁਸ਼ੀ ਵਾਸਤੇ ਆ ਖੁਜਲੀ ਵਾਸਤੇ ਨਾ ਹੇਰਾ ਫੇਰੀ ਕਰ ਲਈਏ, ਕਿਸੇ ਨੂੰ ਧੋਖਾ ਦੇ ਦਈਏ, ਤਾਂ ਥੋੜੀ ਦੇਰ ਵਾਸਤੇ ਤਾਂ ਜ਼ਰੂਰ ਕਹੇਗਾ ਲੈ ਵੀ ਫਾਇਦਾ ਹੋ ਗਿਆ, ਪਰ ਸਾਰੀ ਜ਼ਿੰਦਗੀ ਦਾ ਨੁਕਸਾਨ ਹੈ ਕਿ ਨਹੀਂ? ਇਸ ਲਈ ਜਿਹੜਾ ਇਨਸਾਨ, ਫਿਰ ਕਵਾਂਗੇ, खुद को बेहतर बनाने में अपना ਟਾਈਮ ਖਰਚ ਕਰਤਾ ਹੈ। ਹੁਣ ਅੱਜ ਤੋਂ ਆਪਣੇ ਆਪ ਨੂੰ ਬਿਹਤਰ ਬਣਾਉਣ 'ਚ ਖਰਚ ਕਰਨਾ ਟਾਈਮ। ਆ ਜਿਹੜਾ ਟਾਈਮ ਦੂਜਿਆਂ ਦੀ ਨਿੰਦਿਆ ਕਰਨ 'ਚ ਲਾਉਂਦੇ ਆ, ਜਿਹੜਾ ਟਾਈਮ ਦੂਜਿਆਂ ਨੂੰ ਨਿੰਦਣ ਵਿੱਚ ਅਸੀਂ ਲਾਉਂਦੇ ਆ, ਦੂਜਿਆਂ ਦੀਆਂ ਕਮੀਆਂ ਲੱਭਣ ਵਿੱਚ ਲਾਉਂਦੇ ਆ, ਤੇ ਇਹਨੂੰ ਇੱਥੇ ਇੱਕ ਗੱਲ ਕਹਿਣੀ ਚਾਹਾਂਗੇ, ਆ ਦਿਲ 'ਚ ਲਾਈਨਾਂ ਆ ਗਈਆਂ ਤਾਂ ਕਹਿ ਹੀ ਦਈਏ, ਸਮਝਣਾ ਜ਼ਰਾ ਸਾਰੇ ਜੀ, ਕਿ जितना जितने ऐब हमने दूसरों के निकाले हैं उम्र भर, जितने ऐब हमने दूसरों के निकाले हैं उम्र भर, काश उतने खुद के निकाले होते तो खुदा हो जाते। ਕਿਉਂਕਿ ਬੰਦਾ ਦੇਖੇ ਮੇਰੀ ਜ਼ਿੰਦਗੀ ਜਿੰਨੀ ਵੀ ਹੈ, ਬੰਦਾ ਕਹਿੰਦਾ ਮੇਰੀ ਉਮਰ ਤੀਹ ਸਾਲ ਹੈ, ਪੈਂਤੀ ਸਾਲ ਹੈ, ਚਾਲੀ ਸਾਲ ਹੈ, ਤੇ ਚਾਲੀ ਸਾਲਾਂ 'ਚ ਮੈਂ ਦੂਜਿਆਂ ਦੇ ਐਬ ਕਿੰਨੇ ਕੱਢੇ ਤਾਂ ਆਪਣਾ ਕਿੰਨਾ ਲੱਭਿਆ ਮੈਂ? ਆਪਣੇ ਐਬ ਤਾਂ ਨਜ਼ਰ ਹੀ ਨਹੀਂ ਆਉਂਦੇ। ਆਉਂਦੇ ਕਿਸੇ ਨੂੰ ਨਜ਼ਰ? ਨਹੀਂ। ਮੈਂ ਤਾਂ ਜੀ ਮੇਰੇ ਤਾਂ ਕੋਈ ਐਬ ਹੀ ਨਹੀਂ। ਜੇ ਦੂਜਾ ਝੂਠ ਬੋਲੇ, ਇਹ ਝੂਠਾ, ਮੈਂ ਝੂਠ ਬੋਲਾਂ, ਮੇਰੀ ਮਜਬੂਰੀ, ਹਾਲਾਤ ਇਦਾਂ ਦੇ ਸੀ, ਮੈਨੂੰ ਬੋਲਣਾ ਪਿਆ। ਭਾਈ ਜੇ ਦੂਜੇ ਨੇ ਬੋਲਿਆ, ਦੂਜੇ ਦੇ ਵੀ ਹਾਲਾਤ ਤਾਂ ਹੀ ਬੋਲਿਆ ਨਾ। ਇੱਕ ਬੰਦਾ ਚੋਰ ਕਰੇ, ਚੋਰ ਹੈ, ਪਰ ਜੇ ਬੰਦੇ ਨੇ ਚੋਰੀ ਕੀਤੀ ਜਿਹਨੇ, ਮੈਨੂੰ ਤਾਂ ਜੀ ਮਜਬੂਰੀ 'ਚ ਕਰਨੀ ਪਈ, ਬੱਚੇ ਭੁੱਖੇ ਸੀ ਜਾਂ ਮੈਨੂੰ ਆ ਜ਼ਰੂਰਤ ਸੀ। ਹੁਣ ਜਾਨੀ ਦੱਸਣਾ ਕੀ ਚਾਹੁੰਦੇ ਆ ਕਿ ਦੂਜਾ ਕਰੇ ਤਾਂ ਗੁਨਾਹਗਾਰ, ਮੈਂ ਕਰਾਂ ਤਾਂ ਫਿਰ ਕੀ ਹੈ? ਮੈਂ ਤਾਂ ਬੇਕਸੂਰ ਹਾਂ, ਕਿਉਂਕਿ ਮੈਨੂੰ ਤਾਂ ਮਜਬੂਰੀ 'ਚ ਕਰਨਾ ਪਿਆ, ਮੇਰੀ ਕਰਨ ਦੀ ਨੀਅਤ ਤਾਂ। ਹੁਣ ਦੱਸਣਾ ਕੀ ਚਾਹੁੰਦੇ ਅਸੀਂ ਕਿ ਆਪਣੇ ਆਪ ਨੂੰ ਬਿਹਤਰ ਬਣਾਉਣਾ ਹੈ ਤਾਂ ਸਾਨੂੰ ਇਹ ਉਂਗਲੀ ਜਿਹੜੀ ਦੂਜਿਆਂ ਦੀ ਤਰਫ ਉੱਠ ਰਹੀ ਨਾ, ਉਹ 'ਚ ਆਹ ਕਮੀ, ਉਹ 'ਚ ਆਹ ਕਮੀ, ਉਹ 'ਚ ਆਹ ਕਮੀ, ਉਹ ਦੂਜਿਆਂ ਦੀਆਂ ਕਮੀਆਂ ਕੱਢਦੇ ਰਹੋਗੇ ਤਾਂ ਉਹ ਬਿਹਤਰ ਹੁੰਦੇ ਚਲੇ ਜਾਓਗੇ, ਤੁਸੀਂ ਉੱਥੇ ਦੇ ਉੱਥੇ ਹੀ ਰਹਿ ਜਾਓਗੇ। ਪਰ ਅਗਰ ਤੁਸੀਂ ਆਪਣੀ ਕਮੀ ਕੱਢਣੀ ਸ਼ੁਰੂ ਕਰ ਦੋਗੇ ਤਾਂ ਤੁਸੀਂ ਦੂਜਿਆਂ ਨਾਲੋਂ ਬਿਹਤਰ ਹੁੰਦੇ ਚਲੇ ਜਾਓਗੇ। ਇਹ ਸਮਝਣਾ ਜ਼ਰਾ, ਇਦਾਂ ਇਹਨੂੰ ਸਮਝ ਲਓ। ਇੱਕ ਨੁਕਤਾ ਦੇਣ ਲੱਗੇ ਆ। ਤੁਸੀਂ ਅਗਰ ਦੁਨੀਆ 'ਚ ਅੱਗੇ ਨਿਕਲਣਾ ਚਾਹੁੰਦੇ ਹੋ ਨਾ, ਤੁਹਾਨੂੰ ਪਤਾ ਕਿ ਉਹ ਬੰਦਾ ਉਹ ਗਲਤ ਹੈ, ਫਿਰ ਉਹਦਾ ਰੌਲਾ ਨਾ ਪਾਓ ਇਹ ਗਲਤ ਹੈ, ਬਲਕਿ ਆਪਣੇ ਆਪ ਨੂੰ ਅੱਛਾ ਬਣਾਓ, ਆਪਣੇ ਆਪ ਨੂੰ ਬਿਹਤਰ ਬਣਾਓ। ਕਿਉਂ? ਕਿਉਂਕਿ ਆਪਣੇ ਆਪ ਨੂੰ ਬਿਹਤਰ ਬਣਾਓਗੇ ਤਾਂ ਦੁਨੀਆ ਨੂੰ ਪਤਾ ਲੱਗ ਜਾਣਾ ਹੈ ਕਿ ਤੁਸੀਂ ਅੱਛੇ ਹੋ ਔਰ ਇਹ ਗਲਤ ਹੈ। ਤਾਂ ਫਿਰ ਉਹ ਬੰਦਾ ਜੇ ਉਹ ਦੁਨੀਆ ਨੂੰ ਪਤਾ ਲੱਗੇਗਾ ਤਾਂ ਜਿੱਦਾਂ ਦੱਸਿਆ ਹਰ ਕੋਈ ਅੱਛੇ ਦੀ ਤਲਾਸ਼ ਕਰ ਰਿਹਾ, ਤਾਂ ਤੁਹਾਡੇ ਕੋਲ ਲੋਕੀ ਆਣੇ। ਪਰ ਇਹ ਤਾਂ ਹੀ ਹੋਏਗਾ ਜੇ ਆਪਣੇ ਆਪ ਨੂੰ ਬਿਹਤਰ ਬਣਾਉਣ ਵਿੱਚ ਆਪਣਾ ਟਾਈਮ ਖਰਚ ਕਰੋਗੇ। ਤਾਂ ਜੇ ਦੂਜਿਆਂ ਦੀ ਨਿੰਦਿਆ ਕਰਨ ਵਿੱਚ ਹੀ, ਦੂਜਿਆਂ ਨੂੰ ਬੁਰਾ ਬੋਲਣ ਵਿੱਚ ਹੀ, ਦੂਜਿਆਂ ਨਾਲ ਲੜਨ ਵਿੱਚ ਹੀ ਅਸੀਂ ਆਪਣੀ ਐਨਰਜੀ ਵੇਸਟ ਕਰ ਦੇਵਾਂਗੇ, ਤਾਂ ਫਿਰ ਆਪ ਅਸੀਂ ਕਦੀ ਬਿਹਤਰ ਹੋ ਹੀ ਨਹੀਂ ਸਕਦੇ। ਸਮਝ ਆ ਗਈ ਕਿ ਨਹੀਂ? ਇਸ ਲਈ ਕਰਨਾ ਸਿਰਫ ਇੰਨਾ ਕੁ ਹੀ ਹੈ। ਪਤਾ ਕਿੰਨਾ ਕਰਨਾ ਹੈ? ਜਿੱਦਾਂ ਸਮਝ ਲਓ ਕੱਪੜਾ ਮੈਲਾ ਹੈ, ਕੱਪੜਾ ਮੈਲਾ ਹੈ, ਉਹਨੂੰ ਦਾਗ ਲੱਗੇ ਹੋਏ ਹੈ। ਤਾਂ ਹੁਣ ਜਦੋਂ ਕੱਪੜੇ ਨੂੰ ਦਾਗ ਲੱਗੇ ਹੁੰਦੇ ਹੈ ਤੇ ਅਸੀਂ ਕੀ ਕਰਦੇ ਹਾਂ ਉਹਨੂੰ ਸਾਫ਼ ਕਰਨ ਵਾਸਤੇ? ਜ਼ਰਾ ਹੁਣ ਗੌਰ ਕਰਨਾ, ਦਰਅਸਲ ਕੱਪੜਾ ਤਾਂ ਅੰਦਰ ਸਾਫ਼ ਹੀ ਹੈ, ਸਫਾਈ ਕਿਤੇ ਉਹ ਬਾਹਰੋਂ ਨਹੀਂ ਆਉਂਦੀ। ਬਸ ਅਸੀਂ ਕੀ ਕਰਨਾ ਆ, ਅਸੀਂ ਸਾਬਣ ਲੈ ਕੇ ਜਿਹੜੇ ਦਾਗ ਲੱਗੇ ਬਸ ਉਹ ਦਾਗ ਹਟਾਣੇ ਆ, ਅੰਦਰ ਸਫਾਈ ਤਾਂ ਪਹਿਲਾਂ ਹੀ ਮੌਜੂਦ ਹੈ। ਅਸੀਂ ਤਾਂ ਬਸ ਦਾਗ ਹਟਾਣੇ ਆ, ਅਸੀਂ ਅਸੀਂ ਕਿਤੇ ਸਫਾਈ ਲਿਆ ਕੇ ਨਹੀਂ ਵਿੱਚ ਪਾਉਂਦੇ। ਹੁਣ ਆਹ ਸਾਡਾ ਟਾਵਲ ਹੈ, ਅਗਰ ਇਹ ਗੰਦਾ ਹੈ, ਕਿਤੇ ਕੋਈ ਦਾਗ ਲੱਗ ਜਾਵੇ, ਤੇ ਅਸੀਂ ਸਫਾਈ ਕਿਤੇ ਬਾਹਰੋਂ ਨਹੀਂ ਲਿਆ ਕੇ ਪਾਣੀ, ਬਸ ਅਸੀਂ ਉਹ ਦਾਗ ਨੂੰ ਧੋਣਾ ਹੈ। ਦਾਗ ਧੋਤਾ ਤਾਂ ਕੱਪੜਾ ਆਪੇ ਹੀ। ਇਹਦਾ ਮਤਲਬ ਕਿ ਗੁਣ ਤੁਹਾਡੇ ਅੰਦਰ ਹੈ, ਖੂਬੀਆਂ ਤੁਹਾਡੇ ਅੰਦਰ ਹੈ, ਕੁਆਲਿਟੀ ਤੁਹਾਡੇ ਅੰਦਰ ਹੈ, ਬਸ ਜ਼ਰੂਰਤ ਹੈ ਆ ਜਿਹੜੀਆਂ ਕਮੀਆਂ ਦੇ ਦਾਗ ਹੈ ਨਾ, ਬੁਰਾਈਆਂ ਦੇ ਦਾਗ ਹੈ, ਬੁਰੀਆਂ ਆਦਤਾਂ ਦੇ ਦਾਗ ਹੈ, ਇਹਨਾਂ ਨੂੰ ਹਟਾ ਦਿਓ ਤਾਂ ਤੁਹਾਡੀ ਚਮਕ ਨਾਲ ਪੂਰਾ ਜਹਾਨ ਚਮਕੇਗਾ, ਕਿਉਂਕਿ ਪ੍ਰਕਾਸ਼ ਤੁਹਾਡੇ ਅੰਦਰ ਹੈ। ਤੁਸੀਂ ਉਹਦੇ ਨੂਰ ਤੋਂ ਬਣੇ ਹੋ। ਕਾਹਤੋਂ ਬਣੇ ਹੋ? ਉਹਦੇ ਨੂਰ ਤੋਂ ਬਣੇ ਹੋ। ਹਾਂ, ਇਦਾਂ ਹੈ, ਹੁਣ ਲਾਈਟ ਜਗ ਰਹੀ ਹੈ, ਅਗਰ ਇੱਥੇ ਕਾਲਾ ਕੱਪੜਾ ਪਾ ਦਈਏ, ਇੱਕ ਪਾ ਦਈਏ, ਦੋ ਪਾ ਦਈਏ, ਤਿੰਨ ਪਾ ਦਈਏ, ਲਾਈਟ ਹੌਲੀ ਹੌਲੀ ਮੱਧਮ ਹੁੰਦੀ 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 ਹੁੰਦੀ। ਹੁਣ ਇਹਦਾ ਮਤਲਬ ਇਹ ਨਹੀਂ ਕਿ ਲਾਈਟ ਕਿਤੇ ਚਲੀ ਗਈ, ਉਹ ਲਾਈਟ ਇੱਥੇ ਹੀ ਹੈ, ਬਸ ਇੱਕ ਇੱਕ ਕਰਕੇ ਕੱਪੜਾ ਹਟਾਉਂਦਾ ਜਾ। ਜਿੱਦਾਂ ਜਿੱਦਾਂ ਕੱਪੜਾ ਹਟਦਾ ਗਿਆ ਪ੍ਰਕਾਸ਼, ਕਿਉਂਕਿ ਪ੍ਰਕਾਸ਼ ਉੱਥੇ ਹੀ ਹੈ। ਇਸੇ ਤਰ੍ਹਾਂ ਪ੍ਰਮਾਤਮਾ ਦੇ ਨੂਰ ਤੋਂ ਤੁਸੀਂ ਬਣੇ ਹੋ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜਗ ਉਪਜਿਆ। ਅਸੀਂ ਸਾਰੇ ਇੱਕ ਨੂਰ ਤੋਂ ਬਣੇ ਹਾਂ, ਸਾਡੇ ਸਭ ਦੇ ਅੰਦਰ ਉਹਦਾ ਪ੍ਰਕਾਸ਼ ਹੈ, ਪਰ ਉਹ ਪ੍ਰਕਾਸ਼ ਸਾਹਮਣੇ ਕਿਉਂ ਨਹੀਂ ਆ ਰਿਹਾ? ਕਿਉਂਕਿ ਸਾਡੀਆਂ ਬੁਰੀਆਂ ਆਦਤਾਂ ਦੇ ਪਰਦੇ, ਸਾਡੀਆਂ ਬੁਰਾਈਆਂ ਦੇ ਪਰਦੇ, ਸਾਡੀਆਂ ਕਮਜ਼ੋਰੀਆਂ ਦੇ ਪਰਦੇ ਉਹ ਐਸੇ ਪਏ ਹੋਏ ਐ ਕਿ ਉਹ ਪ੍ਰਕਾਸ਼ ਉਹਦੇ ਥੱਲੇ। ਤਾਂ ਹੀ ਗੁਰਬਾਣੀ 'ਚ ਵੀ ਕਿਹਾ ਗਿਆ, ਮਨ ਤੂੰ ਜੋਤ ਸਰੂਪ ਹੈ। ਆਪਣਾ ਮੂਲ ਕਦੋਂ ਪਹਿਚਾਣਾਂਗੇ ਆਪਣੇ ਮੂਲ ਨੂੰ? ਔਰ ਇਹ ਫੇਰ ਹੀ ਹੋਏਗਾ ਅਗਰ ਇਹਨਾਂ ਬੁਰਾਈ ਬੁਰੀਆਂ ਆਦਤਾਂ ਨੂੰ, ਇਹ ਲਈ ਅੱਜ ਤੋਂ ਇੱਕ ਇੱਕ ਪਰਤ ਹਟਾਣੀ ਹੈ। ਹਟਾਣੀ ਹੈ ਕਿ ਨਹੀਂ? ਕਿਉਂਕਿ ਜੇ ਜਿੱਦਾਂ ਦੱਸਿਆ ਕਿ ਆਪਣੀ ਰੋਸ਼ਨੀ ਨਾਲ ਅਸੀਂ ਇਹ ਜੱਗ ਨੂੰ ਰੋਸ਼ਨ ਕਰਨਾ ਚਾਹੁੰਦੇ ਹਾਂ, ਯਾਨੀ ਦੱਸਣਾ ਚਾਹੁੰਦੇ ਦੁਨੀਆ ਨੂੰ ਕਿ ਸਾਡੇ ਅੰਦਰ ਕਿਹੜੀ ਕੁਆਲਿਟੀ ਹੈ, ਕਿਹੜੇ ਗੁਣ ਹੈ, ਕਿਹੜੀਆਂ ਖੂਬੀਆਂ ਹੈ, ਤਾਂ ਫੇਰ ਹੀ ਹੋਣਗੀਆਂ ਕਿ ਜਦੋਂ ਅਸੀਂ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼, ਆਪਣੀਆਂ ਬੁਰਾਈਆਂ ਨੂੰ ਦੂਰ ਕਰਨ ਦੀ ਕੋਸ਼ਿਸ਼, ਆਪਣੀਆਂ ਬੁਰੀਆਂ ਆਦਤਾਂ ਨੂੰ ਤਿਆਗਾਂਗੇ ਔਰ ਅੱਛੀਆਂ ਆਦਤਾਂ ਦੱਸਿਆ ਗਿਆ ਹੈ कि जितनी जल्दी हो सके अपनी नकारात्मक सोच को बदल दीजिए। ਕੀ ਕਿਹਾ ਹੈ? जितनी जल्दी हो सके अपनी नकारात्मक सोच को बदल दीजिए, क्योंकि जब आपकी सोच सकारात्मक हो जाएगी तब ही आपके जीवन में कामयाबी और खुशियां आएंगी।